ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਤੇ ਪਹੁੰਚ ਚੁੱਕੇ ਆ ਅੱਜ ਆਪਾਂ ਅ, ਸਹਿਣਾ ਬ੍ਰਿਜ ਤੇ। ਸਹਿਣੇ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ, ਉੱਥੇ ਪਹੁੰਚ ਚੁੱਕੇ ਆ ਤੇ ਕੋਸ਼ਿਸ਼ ਸ਼ਾਂਤ ਹਾਂ, ਇੱਥੋਂ ਓਕੇ ਕਰਕੇ ਚਲਾਓ ਤੇ ਕਰ ਲਓ ਓਕੇ, ਬਸ ਓਕੇ ਹੋ ਜਾਊਗਾ।
ਓਕੇ ਕਰਕੇ ਚਲਾਵਾਂ?
ਆਹ ਬ੍ਰਿਜ ਦੇਖੋ ਕਿੰਨਾ ਸੋਹਣਾ ਹਨਾ।
ਹੈਲੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਸਹਿਣਿਆ ਬ੍ਰਿਜ, ਜਿਹਨੂੰ ਕਿਹਾ ਜਾਂਦਾ ਅੰਗਰੇਜ਼ਾਂ ਵੇਲੇ ਦਾ।
ਅੰਗਰੇਜ਼ਾਂ ਵੇਲੇ ਦਾ ਇਹ?
ਹਾਂ, ਇਹਨੂੰ ਕਿਹਾ ਜਾਂਦਾ ਜੀ ਅੰਗਰੇਜ਼ਾਂ ਵੇਲੇ ਦਾ ਪੁਲ।
ਇਹ ਮਤਲਬ ਕਿ ਸਹਿਣਾ ਬ੍ਰਿਜ ਆਲਰੇਡੀ।
ਆਹ ਦੇਖੋ, ਇਹ ਆ ਸਹਿਣਾ ਬ੍ਰਿਜ।
ਓਕੇ।
ਤੇ ਇਹ ਚੂਨੇ ਦੇ ਵਿੱਚ ਬਣਿਆ ਵਾ। ਹਾਂ, ਪੁਰਾਣੀਆਂ ਇੱਟਾਂ ਦਾ ਬਣਿਆ ਵਾ।
ਓਕੇ।
ਕੋਈ ਇਹਦੇ ਵਿੱਚ ਸਰੀਆ ਨਹੀਂ, ਕੋਈ ਬਜਰੀ ਨਹੀਂ, ਕੋਈ ਬਜਰੀ ਨਹੀਂ, ਕੋਈ ਸੀਮੈਂਟ ਨਹੀਂ।
ਕਮਾਲ ਹੋ ਗਈ ਹੈ ਨਾ, ਸਰੀਆ ਨਹੀਂ, ਸਰੀਆ ਹੈ ਨਹੀਂ ਇਹਦੇ ਵਿੱਚ। ਅੱਛਾ।
ਹਾਂ, ਇਹ ਘੱਟੋ ਘੱਟ ਇਹਨੂੰ ਕਾਫੀ ਟਾਈਮ ਹੋ ਗਿਆ ਪੁਰਾਣਾ।
ਅੱਛਾ, ਫਿਰ ਤਾਂ ਫਿਰ ਤਾਂ ਅੰਗਰੇਜ਼ਾਂ ਵੇਲੇ ਤੋਂ ਡੇਢ ਸੌ ਸਾਲ ਹੀ ਹੋ ਗਿਆ, ਦੋ ਸੌ ਸਾਲ।
ਹਾਂ, ਇੰਨਾ ਪੁਰਾਣਾ। ਦੇਖੋ ਕਿੰਨੇ ਪਰਫੈਕਟ ਕੰਮ ਕੀਤੇ ਉਹਨਾਂ ਦੇ। ਗੱਲ ਤਾਂ ਇਹ ਆ, ਅੱਜ ਦੇ ਜਿਹੜੇ ਇੰਡੀਆ ਦੇ ਵਿੱਚ ਜਿਹੜੇ ਅੱਜ ਦੇ ਠੇਕੇਦਾਰ ਆ, ਪੁਲ ਮਗਰੋਂ ਬਣਦਾ, ਡਿੱਗ ਪਹਿਲਾਂ ਪੈਂਦਾ।
ਡਿੱਗ ਪਹਿਲਾਂ ਪੈਂਦਾ।
ਹਾਂ, ਉਹ ਕਹਿੰਦੇ ਅਸੀਂ ਅੰਗਰੇਜ਼ ਕੱਢਤੇ ਆਜ਼ਾਦੀ ਵੇਲੇ। ਦੇਖ ਲਓ, ਹੂੰ? ਤੇ ਆਜ਼ਾਦੀ ਦੇ ਵਿੱਚ ਕੰਮ ਦੇਖੋ ਕਹੇ ਜੇ ਕੰਮਾਂ ਦੀ ਇਹਨਾਂ ਨੂੰ ਖੁੱਲ੍ਹ ਮਿਲ ਗਈ।
ਹੂੰ
ਹਾਂ, ਤੇ ਇਹ ਪਾਣੀ ਦੇ ਵਿੱਚ ਆ ਦੇਖੋ ਗੰਦ ਦੇਖੋ ਕਿੰਨਾ ਸਿੱਟਿਆ ਵਾ।
ਹੂੰ ਕਿੰਨਾ ਤੌੜਾ ਤਪੜਾ ਜਿਹਾ ਹਨਾ।
ਹੈਂ? ਸ਼ਾਇਦ ਅੰਗਰੇਜ਼ਾਂ ਤੋਂ ਇਹ ਐਂ ਦੁਖੀ ਹੋਣਗੇ ਵੀ ਸਾਨੂੰ ਗੰਦ ਨਹੀਂ ਸਿੱਟਣ ਦਿੰਦੇ, ਪਾਣੀ ਸਾਫ਼ ਕਿਉਂ ਸਾਨੂੰ ਇੰਨਾ ਮਿਲਦਾ। ਹੈਂ, ਤੇ ਇਹ ਚੀਜ਼ਾਂ ਨੂੰ ਇਹ ਦੇਖਦੇ ਹੋਣਗੇ।
ਬਹੁਤ ਕੁਝ ਪਿਆ ਨਾ ਹਨਾ ਵੈਦ ਜੀ, ਜਦੋਂ ਚੱਲਦੀ ਹੁੰਦੀ ਆ ਨਹਿਰ ਹਨਾ ਜਦ।
ਬੜੀ ਸ਼ਰਮ ਵਾਲੀ ਗੱਲ ਆ, ਸਿਰਫ ਆਪਦਾ ਮਾਰਜਨ ਦੇਖਦੇ ਵੀ ਅਸੀਂ ਖਾਈਏ।
ਵੈਦ ਜੀ ਉਰੇ ਆਇਓ ਮਾੜਾ ਜਿਹਾ, ਕਿੰਨਾ ਸੋਹਣਾ
ਅੰਗਰੇਜ਼ਾਂ ਨੇ ਨਹੀਂ ਇੰਨਾ ਦੇਸ਼ ਨੂੰ ਖਾਧਾ ਜਿੰਨੇ ਇਹ ਖਾ ਰਹੇ ਆ ਲੋਕ।
ਜਿੰਨਾ ਕਿੰਨਾ ਸੋਹਣਾ ਵਿਊ ਹੈਗਾ ਹਨਾ ਇੱਥੇ ਫਿਲਮੀ ਜਮਾ ਫਿਲਮ।
ਹਾਂ, ਇਹ ਸਭ ਦੇਖਣ ਵਾਲੀਆਂ ਚੀਜ਼ਾਂ। ਵੈਸੇ ਅੱਜ ਨਹਿਰ ਦੇ ਵਿੱਚ ਪਾਣੀ ਹੈ ਨਹੀਂ, ਨਹਿਰ ਖਾਲੀ ਆ।
ਇਹਦੇ ਚ ਉਤਰਨ ਨੂੰ ਥਾਂ, ਆਪਾਂ ਥੱਲੇ ਦੀ ਜਾ ਕੇ ਦੇਖ ਕੇ ਬਣਾਉਂਦੇ ਹੈਗੇ ਮਾੜਾ ਜਿਹਾ, ਆ ਜਾਓ।
ਤੇ ਹਾਂ, ਦੇਖੋ ਜੀ ਆਹ ਸਾਰਾ।
ਲਓ ਵੀ ਮਿੱਤਰੋ, ਆਪਾਂ ਦੂਜੀ ਸਾਈਡ ਤੋਂ ਦਿਖਾਵਾਂਗੇ, ਇੱਕ ਇਧਰਲੀ ਸਾਈਡ ਤੋਂ ਦਰਸ਼ਨ ਕਰ ਲਓ।
ਹਾਂ, ਇੱਧਰ ਦੋ ਮਿੱਤਰ ਵਧੀਆ ਮੱਛੀਆਂ ਵੀ ਫੜ ਰਹੇ ਆ।
ਹਾਂ,
ਹਾਂ,
ਤੇ
ਤੇ ਮਛਲੀ ਮੁਛਲੀ ਪਤਾ ਨਹੀਂ ਫੜੀ ਗਈ ਪਤਾ ਨਹੀਂ, ਪਰ ਪਾਣੀ ਤਾਂ ਗੰਦਾ ਹੀ ਆ।
ਚਲੋ ਇਹ ਅੰਗਰੇਜ਼ਾਂ ਵੇਲੇ ਦਾ ਪੁਲ ਆ, ਕਾਫੀ ਉਚਾਈ ਹੈਗੀ, ਬਹੁਤ ਉਚਾਈ ਆ। ਆਪਾਂ ਥੱਲੇ ਜਾ ਕੇ ਵੀ ਵਿਊ ਦਿਖਾਉਂਦੇ ਤੁਹਾਨੂੰ। ਵਿਊ ਆ ਵੀਰੋ ਜਿਹੜਾ ਆਪਾਂ ਥੱਲੇ ਦੀ ਜਾਵਾਂਗੇ ਵੈਸੇ ਉਧਰ ਦੀ ਹੋ ਕੇ। ਤੇ ਕਾਫੀ ਇੱਥੇ ਮਤਲਬ ਕਿ ਪ੍ਰੀ ਵੈਡਿੰਗ ਵਗੈਰਾ ਬਾਰੇ ਜਦੋਂ ਕਰਦੇ ਆ ਨਾ, ਪ੍ਰੀ ਵੈਡਿੰਗ ਵਗੈਰਾ ਦੀ ਫੋਟੋ ਵੀ ਕਈ ਵਾਰ ਕਰਦੇ ਆ ਅਗਲੇ। ਐਦਾਂ ਐਦਾਂ ਦਾ ਵਿਊ ਹੈਗਾ। ਇਹ ਬਲਵੰਤ ਗਾਰਗੀ ਜੀ ਦੀ ਕੋਠੀ ਜਿਹੜੀ ਹੈਗੀ, ਨਹਿਰੀ ਕੋਠੀ ਕਹਿੰਦੇ ਹੈਗੇ, ਉਹ ਇੱਧਰ ਜਾ ਕੇ ਅੱਗੇ ਜਾ ਕੇ ਆਪਾਂ ਵੀਡੀਓ ਦਿਖਾਈ ਤੁਹਾਨੂੰ। ਲਓ ਜੀ, ਆਪਾਂ ਨੂੰ ਤਾਂ ਕਮਾਲ ਹੀ ਬਣ ਗਿਆ, ਪੌੜੀਆਂ ਮਿਲ ਗਈਆਂ
ਇਹ ਬਹੁਤ ਵਧੀਆ
ਆ, ਪੌੜੀਆਂ ਮਿਲ ਗਈਆਂ ਆਪਾਂ ਨੂੰ। ਆ ਜਾਓ, ਬਹੁਤ ਸੋਹਣੇ ਮਤਲਬ ਕਿ ਬਣੀਆਂ ਵੀਆਂ, ਕਿਆ ਕਮਾਲ ਆ।
ਵੇਲੇ
ਦੇਖੋ ਇੱਥੋਂ ਵਿਊ ਵੀਰੇ, ਇੱਥੇ ਜਦੋਂ ਆ ਨਹਿਰ ਵਗਦੀ ਹੁੰਦੀ ਆ ਨਾ, ਸਾਰੀ ਨਹਿਰ ਵਗਦੀ ਆ ਜਿਹੜੀ, ਤੇ ਬਾ ਕਮਾਲ ਹੀ ਆ ਮਤਲਬ ਕਿ ਵਿਊ ਜਦੋਂ ਬਣਦਾ ਗਾ ਨਹਿਰ ਵਗਦੀ ਦਾ।
ਇਹ ਬਾਜਵਾ ਬਹੁਤ ਵਧੀਆ
ਅੱਜ ਪਹਿਲੇ ਦਿਨ ਇਹ ਗੱਲਬਾਤ ਹੋਈ ਆ, ਆਪਾਂ ਬਾਕੀ ਥੱਲੇ ਉਤਰ ਕੇ ਵੀ ਦਿਖਾਵਾਂਗੇ।
ਜਿਹੜੀਆਂ ਚੀਜ਼ਾਂ ਸੰਭਾਲ ਕੇ ਬਰਬਾਦ ਹੋ ਰਹੀ ਕੋਈ ਵੀ ਗੰਦ ਸੁੱਟਣ ਵਾਸਤੇ ਨਹਿਰ ਆਪਣੀ ਦੇਖ ਲਓ।
ਲਓ ਚਲਾ ਲਓ, ਚਲਾ ਲਓ, ਚਲਾ ਲਿਆ, ਚੱਲ ਪਿਆ ਤੁਹਾਡੇ ਵਾਲਾ ਮਾਈਕ। ਵੀਰੋ ਆਪਾਂ ਨਾ ਇਹ ਜਿਹੜੀ ਜੋੜੀ ਦੇ ਦੂਜੇ ਪਾਸੇ ਆ, ਜੋੜੀ ਨਹੀਂ ਸੌਰੀ, ਪੁਲ ਦੇ ਦੂਜੇ ਪਾਸੇ ਆ ਗਏ। ਤੇ ਆਪਾਂ ਆ ਜਾਓ ਇੱਧਰ, ਆ ਜਾਓ ਥੋੜ੍ਹਾ ਜਿਹਾ ਮਾਈਕ ਤੋਂ, ਕੋਈ ਨਹੀਂ ਆਰਾਮ ਹੋ ਜਾਓ, ਇੱਧਰ ਮੇਰੇ ਬਰਾਬਰ ਹੋ ਜਾਓ। ਆਪਾਂ ਥੋੜ੍ਹਾ ਇੱਧਰ ਵਿਊ ਦਿਖਾ ਦਈਏ। ਉਹ ਉੱਥੋਂ ਦੀ ਜਾਵਾਂਗੇ ਕਿਉਂਕਿ ਉੱਤਰ ਨੂੰ ਥਾਂ ਕਿਤੇ ਨਹੀਂ ਹੈਗਾ ਗਾ। ਇੱਕ ਫਿਲਮੀ ਵਿਊ ਹੋਇਆ ਪਿਆ ਜਮਾਂ, ਮੈਂ ਕਹਿੰਦਾ ਵੀ ਯਾਰ ਫਿਲਮ ਵਾਲਾ ਵਿਊ ਬਣਿਆ ਪਿਆ। ਤੁਸੀਂ ਨਾ ਇੱਕ ਨਿਗਾਹ ਦੇ ਵਿੱਚ ਘਰੇ ਬੈਠੇ ਉਹ ਚੀਜ਼ ਦੇਖੋ ਜਿਹੜੀ ਅਸੀਂ ਦੇਖ ਰਹੇ ਹਾਂਗੇ, ਚਿੱਤ ਖੁਸ਼ ਕਰਨ ਵਾਲਾ ਕੰਮ ਕਰਤਾ। ਤੇ ਕਿਉਂਕਿ ਸੁੱਕੀ ਵੀ ਨਹਿਰ ਹੈਗੀ ਨਾ, ਹੁੰਦਾ ਪਾਣੀ ਦੇ ਵਿੱਚ ਤਾਂ ਨਹਿਰ ਦਾ ਵਹਾਅ ਹੁੰਦਾ ਗਾ, ਕੁਛ ਵੀ ਪਤਾ ਨਹੀਂ ਲੱਗਦਾ ਗਾ। ਦੇਖੋ ਵੀ ਨਹਿਰ ਕਿੰਨੀ ਡੂੰਘੀ ਆ, ਕਿੰਨਾ ਪੱਥਰ ਵਗੈਰਾ ਰੋੜ ਕੇ ਲਿਆਉਂਦੀ ਆ ਨਹਿਰ, ਹਨਾ। ਤੇ ਵਿਊ ਜਿਹੜਾ ਉੱਥੋਂ ਉਤਰਨ ਦਾ ਉਹ ਦਿਖਾਉਣਾ ਮੈਂ ਤੁਹਾਨੂੰ। ਵੀ ਪਰਮਾਤਮਾ ਕਰੇ ਵਧੀਆ ਉੱਤਰ ਜੀ ਆਪਾਂ ਇਹਦੇ 'ਚ, ਕਿਉਂਕਿ ਇਹ ਥੋੜ੍ਹਾ ਜਿਹਾ ਪਾਣੀ ਦਾ ਕਰਕੇ ਦਲਦਲ ਟਾਈਪ ਵੀ ਬਣਿਆ ਹੋਇਆ ਹੁੰਦਾ। ਬਾਕੀ ਇਹਦੇ ਵਿੱਚ ਇਹ ਹੁੰਦਾ ਗਾ ਵੀ ਮਤਲਬ ਕਿ ਥੋੜ੍ਹਾ ਜਿਹਾ ਵੀ ਕੋਈ ਪੈਰ ਪੂਰ ਨਾ ਤਿਲਕ ਜੇ ਹਨਾ ਆਪਣਾ, ਫਿਰ ਵੀ ਆਪਾਂ ਤੁਰੇ ਚੱਲਦੇ ਆਂ। ਐਂ ਲੱਗਦਾ ਜਿਵੇਂ ਹਨਾ ਮਤਲਬ ਕਿ ਯਾਰ ਮੈਂ ਨਾ ਹਿਮਾਚਲ, ਹੁਸ਼ਿਆਰਪੁਰ ਇੱਧਰ ਦੇ ਏਰੀਏ 'ਚ ਫਿਰ ਰਿਹਾ ਹੁੰਦਾ, ਮੈਨੂੰ ਇੰਨਾ ਵਧੀਆ ਲੱਗ ਰਿਹਾ ਕੁਦਰਤ ਦੇ ਨੇੜੇ ਆ ਕੇ। ਕਿਵੇਂ ਲੱਗਦਾ ਬਾਈ ਜੀ?
ਬਹੁਤ ਵਧੀਆ ਲੱਗਦਾ, ਬਹੁਤ।
ਕੀ ਕੁਛ ਮਿਲਦੀ ਹੈ ਦਿਲ ਨੂੰ ਸ਼ਾਂਤੀ?
ਹੂੰ
ਸ਼ਾ ਆ ਜਗ੍ਹਾ ਵੀ ਬਹੁਤ ਵਧੀਆ ਮਿਲ ਗਈ ਹੈ ਨਾ ਉਤਰਨ ਨੂੰ ਆਪਾਂ ਨੂੰ। ਕਿਆ ਨਹਿਰ ਦਾ ਵਲੌਗ ਬਹੁਤ ਵਧੀਆ ਬਣ ਰਿਹਾ ਹੈ ਨਾ, ਨਹਿਰ ਦਾ ਵਲੌਗ। ਆਪਾਂ ਦੋ ਸੌ ਸਾਲ ਪੁਰਾਣੀ, ਜੋ ਪੌਣੇ ਦੋ ਸੌ ਸਾਲ ਪੁਰਾਣੀ ਹਵੇਲੀ ਦੀਆਂ ਚੀਜ਼ਾਂ ਪਾਈਆਂ ਸੀ। ਆਹ ਦੇਖੋ ਪੱਥਰ, ਐਂ ਲੱਗਦਾ ਵੀ ਯਾਰ ਹੁਸ਼ਿਆਰਪੁਰ ਦੇ ਜੰਗਲਾਂ 'ਚ ਜਿਵੇਂ ਪੱਥਰ ਹੁੰਦੇ ਹੈਗੇ। ਕਿਆ ਬਾਤ ਆ, ਵਧੀਆ ਲੱਗਦਾ। ਮੈਂ ਸਹਿਣੇ ਨਹੀਂ ਫਿਰਦਾ ਗਾ, ਅੱਜ ਮੈਂ ਪਹਾੜਾਂ 'ਚ ਫਿਰ ਰਿਹਾ ਗਾ।
ਹੂੰ
ਹੂੰ ਠੀਕ ਹੈ। ਤੇ ਹਾਂ ਬਹੁਤ ਸੋਹਣਾ ਵਿਊ ਆ ਹਨਾ।
ਬਹੁਤ ਸੋਹਣਾ ਵਿਊ ਆ।
ਤੁਸੀਂ ਵੀ ਚਾਰੇ ਪਾਸਿਓਂ ਦਿਖਾਓ, ਮਤਲਬ ਕਿ ਉਹ ਪੁਲ ਹੈਗਾ, ਆਪਾਂ ਉਹ ਪੁਲ ਤੱਕ ਜਾਵਾਂਗੇ। ਆ ਪਾਣੀ ਖੜਾ ਗਾ, ਕਿਉਂਕਿ ਚੱਲਦੀ ਨਹਿਰ ਦੇ ਵਿੱਚ ਤਾਂ ਮਤਲਬ ਕਿ ਚੱਲਦੀ ਨਹਿਰ ਹੁੰਦੀ ਆ ਜਿਹੜੀ, ਉਹਦੇ 'ਚ ਨਹੀਂ ਗੱਲਬਾਤ ਬਣਦੀ, ਉਹ 'ਚ ਤਾਂ ਪਾਣੀ ਹੁੰਦਾ ਗਾ। ਤੇ ਇੱਕ ਗੱਲ ਬਾਈ ਜੀ ਹੋਰ ਵੀ ਆ ਹਨਾ, ਵੀ ਆਪਾਂ ਨੂੰ ਦੇਖਣ ਨੂੰ ਐ ਲੱਗਦੀ ਹੁੰਦੀ ਆ ਵੀ ਨਹਿਰ ਤਾਂ ਡੂੰਘੀ ਹੈ ਨਹੀਂ ਗੀ,
ਹੂੰ ਇਹ ਤਾਂ ਬਹੁਤ ਡੂੰਘੀ ਆ, ਬਰੇਤੀ ਤਾਂ ਜਮੇ ਹੀ ਕੱਢ ਲਈ ਲੋਕਾਂ ਨੇ ਇਹਦੇ ਵਿੱਚੋਂ, ਇਹ ਤਾਂ ਕੱਲਾ ਗਾਰ ਪਈ ਆ।
ਬਹੁਤ ਜ਼ਿਆਦਾ ਡੂੰਘੀ ਆ ਬਾਈ ਜੀ। ਦੇਖੋ ਇਹਦੇ 'ਚ ਕੁਛ ਕੱਲੀ ਗਾਰ ਆ ਹਨਾ, ਤੇ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਯਾਰ ਵੀ ਆਪਾਂ ਤਾਂ ਆਏ ਆ ਉਹ ਹਨਾ, ਆਪਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਆ ਜਦੋਂ ਵੀ ਆਪਾਂ
ਹੂੰ
ਜਦੋਂ ਵੀ ਆਪਾਂ ਕਿਤੇ ਉਹ ਕਰਦੇ। ਇੱਥੋਂ ਤੱਕ ਪਾਣੀ ਆ ਜਾਂਦਾ, ਇੱਥੋਂ ਉੱਪਰ ਤੱਕ ਆ, ਜਿੱਥੇ ਆ ਪੈਣਾ ਪੂਰਾ ਦਲਦਲ ਬਣਨ ਵਾਲਾ ਕੰਮ ਹੋ ਜਾਂਦਾ ਇੰਨੇ ਪਾਣੀ ਨਾਲ।
ਹੂੰ ਪੂਰਾ ਪੂਰਾ ਜੀ।
ਇਸ ਕਰਕੇ ਆਪ ਦਾ ਜਦੋਂ ਵੀ ਆਪਾਂ ਹੁੰਨੇ ਆ ਤਾਂ ਲਾਗੇ ਛਾਗੇ ਆਪਦੀ ਸਾਵਧਾਨੀ ਵਰਤਣੀ ਚਾਹੀਦੀ ਹੈ। ਕਿੰਨੀ ਕਿੰਨੀ ਡੂੰਘੀ ਆ ਨਹਿਰ ਹਨਾ, ਤੇ ਬਕਾਇਦਾ ਤੁਸੀਂ ਦੇਖੋ ਤੇ ਵਿਊ ਯਾਰ ਚਿੱਤ ਹਰਾ ਕਰਤਾ।
ਸਾਵਧਾਨੀ ਬਹੁਤ ਜ਼ਰੂਰੀ।
ਚਾਹੇ ਸੁੱਕੀ ਵੀ ਨਹਿਰ ਆ ਪਰ ਮਨ ਬਹੁਤ ਉਹ ਹੋਇਆ। ਤੇ ਆਓ ਥੋੜ੍ਹਾ ਜਿਹਾ ਇੱਧਰ ਵਿਊ ਦਿਖਾਓ ਤੇ ਫੋਕਸ ਕਰੀਏ ਆਪਾਂ ਚੀਜ਼ਾਂ ਤੇ ਨੇੜੇ ਤੋਂ, ਕਿਉਂਕਿ ਪਾਣੀ ਆ ਜਾਊਗਾ ਫਿਰ ਤਾਂ। ਆਹ ਦੇਖੋ, ਆਹ ਧਰਤੀ ਹੈ ਨਾ, ਐਂ ਲੱਗਦਾ ਯਾਰ ਗੱਲਬਾਤ ਵੀ ਮੈਂ ਕਹਿੰਦਾ ਵੀ ਵੀ ਮੇਰਾ ਯਾਰ ਰੂਹ ਜੀ ਹਰੀ ਹੋ ਗਈ। ਤੜਕੇ ਤਾਂ ਮੈਂ ਬੋਲਿਆ ਹੀ ਨਹੀਂ ਸੀਗਾ, ਮੈਨੂੰ ਕਹਿੰਦੇ ਬੋਲ ਨਹੀਂ ਰਿਹਾ ਅਮਰਤ ਐ ਉਹ ਯਾਰ, ਬਸ ਕੰਮ ਜਾਂ ਨਿਬੇੜੀਏ ਵੀਡੀਓ ਦਾ ਫਿਰ ਬੋਲਾਂਗੇ ਹਨਾ। ਪਰ ਮੇਰਾ ਇੰਨਾ ਚਿੱਤ ਹਰਾ ਕਰਤਾ ਇਸ ਚੀਜ਼ ਨੇ ਯਾਰ ਹਨਾ। ਇੱਥੋਂ ਖੜ ਕੇ ਦੇਖੋ ਇੱਕ ਵਿਊ
ਹਾਂ, ਉੱਪਰ ਸੂਰਜ ਦੀ ਉਹ ਪੈ ਰਹੀ ਹੈ।
ਲੱਗਦਾ ਹੀ ਹੈ ਨਾ ਵੈਰ ਜੀ, ਗੱਲਬਾਤ ਭੈਣਾ ਫਿਲਮ ਹੀ ਲੱਗਦਾ ਸਾਰਾ ਕੰਮ ਹੈ ਨਾ, ਜੇ ਫਿਲਮਾਂ 'ਚ ਹੁੰਦਾ ਨਾ ਸਾਰਾ ਸਾਰੀ ਨਾ ਮਾੜਾ ਮੋਟਾ ਹਲਕਾ ਫੁਲਕਾ ਜਿਹਾ ਨਿਕਲ ਜਾਂਦਾ ਹਨਾ ਸ਼ਬਦ ਮੂੰਹ 'ਚੋਂ।
ਬਹੁਤ ਸੋਹਣਾ ਬਣਾ।
ਛੋਟਾ ਵੀਰ ਸਮਝ ਕੇ ਮਾਫ ਕਰੇ।
ਸਕੂਲਾਂ ਦੇ ਵਿੱਚ ਇਹ ਪੁਲ ਤਾਂ ਕਿੰਨੇ ਟਾਈਮ ਦਾ ਖੜਾ।
ਹਾਂ,
ਕੱਲ੍ਹ ਦੇ ਠੇਕੇਦਾਰ ਬਣਾਉਂਦੇ, ਮਗਰੋਂ ਡਿੱਗ ਪੈਂਦਾ।
ਤੇ ਕਿੰਨੀ ਸ਼ਾਨਦਾਰ ਚੀਜ਼ ਆ ਹਨਾ। ਕੁਛ ਚਲੋ ਪਾਣੀ ਦਾ, ਪਾਣੀ ਦੀ ਤਾਕਤ ਬਹੁਤ ਹੁੰਦੀ ਆ, ਬਹੁਤ ਬਹੁਤਾਤ ਦੇ ਵਿੱਚ ਪਾਣੀ ਹੁੰਦਾ ਗਾ ਹਨਾ।
ਹੂੰ
ਤੇ ਪਾਣੀ ਨੇ ਕੁਛ ਚੀਜ਼ਾਂ ਜਰਜਰ ਵੀ ਕਰਤੀਆਂ, ਖਤਮ ਕਰਤੀਆਂ, ਪਰ ਫਿਰ ਵੀ ਦੇਖੋ ਨਾ ਕਿੰਨੀ ਕੁਆਲਿਟੀ ਆ।
ਹੂੰ ਆਹ ਦੇਖੋ, ਚਿੜੀਆਂ ਦੇ ਘਰ ਪਏ ਵੇ ਆ।
ਇਹ ਚਿੜੀਆਂ ਦੇ ਘਰ ਹੈਗੇ।
ਹਾਂ, ਮਿੱਟੀ ਦੇ।
ਆ ਜਾਓ ਆਪਾਂ ਦੇਖੀਏ, ਇੱਥੇ ਜੇ ਸਾਫ਼ ਜਿਹਾ ਦਿੰਦਾ ਗਾ। ਇਹ ਚ ਚਿੜੀਆਂ ਕਿਹੜੀਆਂ ਰਹਿੰਦੀਆਂ ਹੈਗੀਆਂ?
ਕਾਲੀਆਂ ਚਿੜੀਆਂ।
ਕਾਲੀਆਂ ਚਿੜੀਆਂ, ਉਹ ਜਿਹੜੀਆਂ ਬਾਹਲਾ ਰੌਲਾ ਜਿਹਾ ਪਾਉਂਦੀਆਂ ਹੁੰਦੀਆਂ ਛੋਟੀਆਂ, ਹੁਣ ਹੁਣ ਦੀਂਦੀਆਂ ਨਹੀਂ ਹੈ ਨਾ ਵੈਦ ਜੀ।
ਹਾਂ, ਮਿੱਟੀ ਦੇ ਘਰ ਬਣਾ। ਹੁਣ ਨਹੀਂ, ਉਹਨਾਂ ਦੇ ਘਰ ਆਏ।
ਆ ਜਾਓ ਵੈਦ ਜੀ, ਹੈ ਨਾ ਕਿੰਨੀ ਲੈਵਲ ਲਾਈ ਵੀ ਆ ਜਿਹੜੀ ਆ ਚੀਜ਼ ਹੈਗੀ ਹੈ ਨਾ, ਜੇ ਕਿੰਨੀ ਸਾਫ਼ ਆ ਤੇ ਫਰਸ਼ ਕਿੰਨਾ ਸਾਫ਼ ਹੈਗਾ ਹਨਾ।
ਹੂੰ ਫਰਸ਼ ਬਹੁਤ ਸਾਫ਼।
ਤੇ ਆਹ ਮੂਹਰੋਂ ਚਲੋ ਹੁਣ ਟੁੱਟਿਆ ਪਿਆ ਹੈਗਾ ਕਾਫੀ ਇੱਧਰੋਂ ਆ।
ਹੂੰ
ਇੱਕ ਹੁਣ ਜਿਹੜਾ ਉਹ ਮੈਂ ਤੁਹਾਨੂੰ ਉਹ ਸਾਈਡ ਤੋਂ ਦਿਖਾਇਆ ਸੀਗਾ, ਉੱਥੇ ਪਹਿਲਾਂ ਆਪਾਂ ਪਹਿਲਾ ਸ਼ਾਟ ਉਹਦੇ ਤੋਂ ਲਿਆ ਸੀਗਾ।
ਹੂੰ
ਹੁਣ ਇੱਧਰਲੇ ਪਾਸੇ ਤੋਂ ਦੂਜੇ ਪਾਸੇ ਦੀ ਆ ਗਏ ਆਪਾਂ ਉੱਤਰ ਕੇ ਤੁਹਾਡੇ ਕਰਕੇ। ਤੇ ਇੱਧਰ ਤਾਂ ਕਾਫੀ ਯਾਰ ਸਮੈਲ ਸਮੁੱਲ ਜੀ, ਪਾਣੀ ਸਮਾਨ ਸਮੂਨ ਡਿੱਗਿਆ ਪਿਆ ਲੋਕਾਂ ਦਾ ਹਨਾ, ਕੀ ਉਹ ਯਾਰ ਲੋਕਾਂ ਦਾ ਗੰਦ ਹਨਾ।
ਬੜਾ ਗੰਦ ਸੁੱਟਿਆ ਪਿਆ ਕੁੜੀਆਂ ਦੀਵੇ ਉਹ ਬਹੁਤ ਗੰਦ ਸੁੱਟਿਆ।
ਤੇ ਆਹ ਦੂਜਾ ਪਾਸਾ ਆ ਗਿਆ ਜਿਹੜਾ ਮੈਂ ਦਿਖਾਇਆ ਸੀ ਤੁਹਾਨੂੰ।
ਹੂੰ ਆਹ ਸਾਰਾ ਗੰਦ ਨਹਿਰ ਦੇ ਵਿੱਚ ਸੁੱਟਿਆ।
ਇਹ ਕਿਹਾ ਜਾਂਦਾ ਵੀ ਅੰਗਰੇਜ਼ਾਂ ਵੇਲੇ ਦਾ ਪੁਲ ਆ ਇਹ, ਅੰਗਰੇਜ਼ਾਂ ਦੇ ਟਾਈਮ ਦਾ ਹੋ ਸਕਦਾ, ਮੈਨੂੰ ਪੱਕਾ ਨਹੀਂ ਪਤਾ ਵੀ ਕਿੰਨੇ ਟਾਈਮ ਦਾ ਇਹ, ਪਰ ਵਿਊ ਸੀ ਜਿਹੜਾ ਉਹ ਜਮਾ ਫਿਲਮੀ ਸੀਗਾ ਇਹਦਾ ਹਨਾ। ਤੇ ਆ ਬੈਰੀ ਐ ਝਰਨੇ ਝੁਰਨੇ ਜੇ ਨਾ ਹੈ ਬੈਰੀ ਜੀ, ਆ ਝਰਨੇ ਵਗੈਰਾ ਜੇ ਇਸ ਤਰ੍ਹਾਂ। ਤੇ
ਸ਼ਿਵਲਿੰਗ ਵਗੈਰਾ ਸਭ ਕੁਝ।
ਹੂੰ ਕਾਫੀ ਕੁਛ ਸਿਰ ਸਮਾਨ ਸਮੂਨ ਜਿਹਾ ਸੁੱਟਿਆ ਪਿਆ। ਕਿੰਨਾ ਫਿਰ ਵੀ ਚਲੋ ਉਹ ਗੱਲਾਂ ਨੂੰ ਛੱਡ ਕੇ ਕਿੰਨਾ ਸ਼ਾਂਤੀ ਆ ਨਾ ਇਸ ਜਗ੍ਹਾ ਦੇ ਉੱਤੇ ਹਨਾ।
ਬਹੁਤ ਸਮਾਨ। ਹੂੰ।
ਆਹ ਤਾਂ ਐਂ ਲੱਗਦਾ ਜਿਵੇਂ ਝਰਨਾ ਹੁੰਦਾ ਹਨਾ, ਨਹਾਉਣ ਨੂੰ ਜੀ ਕਰੀ ਜਾਂਦਾ ਵੈਸੇ ਜੀ ਇੱਥੇ ਦਾ ਹਨਾ। ਤੇ ਜਦ ਹਾਂ,
ਨਹਾਉਣ ਨੂੰ ਜੀ ਕਰੀ ਜਾਂਦਾ ਤੇ ਆਦੇ ਮੱਛੀਆਂ ਵੀ ਫੜੀ ਜਾਂਦੇ ਆ।
ਉਹ ਤਾਂ ਚਲੋ ਬਾਈ ਆਪਦਾ ਕੰਮ ਕਰਦੇ, ਚਾਹੇ ਪਾਣੀ 'ਚ ਸਮੈਲ ਹੈਗੀ ਪਰ ਜਿਹੜੀ ਸ਼ਾਂਤੀ ਆ ਹਨਾ, ਚਾਹੇ ਇੱਟਾਂ ਰੋੜੇ ਆਵੇ ਜੀ ਹਨਾ, ਕੁਛ ਵੀ ਹੈਗਾ ਤੇ ਪਰ ਜਿਹੜੀ ਕਵਰ ਅਪ ਕਰਨ ਦੀ ਗੱਲਬਾਤ ਆ ਵੀ ਬਹੁਤ ਘੈਂਟ ਜਿਹਾ ਸਿਸਟਮ ਲੱਗੀ ਜਾਂਦਾ ਗਾ।
ਹੂੰ।
ਕਿਹੜੇ ਕਿਹੜੇ ਐਂਗਲ ਤੋਂ ਇਹਦੀ ਮੈਂ ਫੋਟੋ ਛੱਡਾਂ ਤੇ ਕਿਹੜੇ ਕਿਹੜੇ ਐਂਗਲ ਤੋਂ ਇਹਦੀ ਮੈਂ ਫੋਟੋ ਲਵਾਂ, ਮੈਨੂੰ ਐ ਨਹੀਂ ਪਤਾ ਲੱਗਦਾ ਗਾ। ਜਿਹੜੀ ਗੱਲਬਾਤ ਆ ਨਾ, ਕਿਆ ਬਾਤ ਹੀ ਆ ਵੀ ਐ ਜਮਾ ਪੈਨਾਰੋਮਿਕ ਹੀ ਬਣਿਆ ਪਿਆ ਗਾ, ਪੂਰੀ ਘੈਂਟ ਗੱਲਬਾਤ ਆ ਹਨਾ। ਆ ਜਾਓ ਬਾਈ ਜੀ, ਥੋੜਾ ਉਹਦੇ ਥੱਲੇ ਚੱਲਦੇ ਆ, ਬਹੁਤ ਸ਼ਾਂਤੀ ਹੈ ਜੀ ਹਨਾ।
ਇੱਥੋਂ ਹੀ ਚੱਲ।
ਇੱਥੋਂ ਨਹੀਂ ਚੱਲਦੇ ਬਾਈ ਜੀ, ਇੱਥੋਂ ਤਾਂ ਥੋੜਾ ਜਿਹਾ ਡਿੱਗਣ ਦਾ ਕਾਰਨ ਆ। ਉਹ ਜਿਹੜੀ ਉਹ ਸਾਰੀ ਉਹ ਮਤਲਬ ਕਿ ਲੋਕੇਸ਼ਨ ਆ ਨਾ, ਉਹ ਪਿਆਰੀ ਆ ਉੱਥੋਂ ਲੋਕੇਸ਼ਨ, ਉੱਥੋਂ ਤੁਰਨਾ ਚੱਲਣਾ, ਉਹ ਲੋਕੇਸ਼ਨ ਬਹੁਤ ਪਿਆਰੀ ਹੈ ਜੀ ਹਨਾ।
ਨਾ, ਇੱਥੋਂ ਹੀ ਚੱਲ।
ਮੈਨੂੰ ਬੜਾ ਸਬੱਬ ਬਣਿਆ ਅੱਜ ਹਨਾ, ਕਾਫੀ ਸਾਲਾਂ ਬਾਅਦ ਐ ਸਬੱਬ ਬਣਿਆ ਵੀ ਇਹ ਨਹਿਰ ਖੜੀ ਸੀਗੀ ਤੇ ਵੀਡੀਓ ਬਣਾਉਣ ਦਾ। ਮੈਂ ਇੱਧਰਲੇ ਪਾਸੇ ਨਹੀਂ ਆਇਆ ਗਾ ਕਦੇ, ਉੱਧਰਲੇ ਪਾਸੋਂ ਤਾਂ ਦੇਖੀ ਹੈ ਕਾਫੀ ਵਾਰ। ਤੇ ਤੁਸੀਂ ਇਹਦਾ ਦਿਖਾਓ ਪਲੀਜ਼, ਚੱਲਦੇ ਚੱਲੋ ਬਸ ਦਿਖਾਉਂਦੇ ਚੱਲੋ ਇਹਨੂੰ ਨਾਲ ਦੀ ਨਾਲ। ਆਹ ਚੀਜ਼ਾਂ ਹਨਾ, ਇਹ ਚੱਲਦੀ ਨਹਿਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਤੁਸੀਂ ਦੇਖ ਹੀ ਨਹੀਂ ਸਕਦੇ ਨਾ ਮੈਂ ਦੇਖ ਸਕਦਾ ਹਨਾ। ਤੇ ਜਿਹੜੀਆਂ ਆਹ ਚੀਜ਼ਾਂ ਗੀਆਂ ਵੀ ਕਿੱਦਾਂ ਪਾਣੀ ਸਫ਼ਰ ਕਰਦਾ ਗਾ ਹਨਾ, ਤੇ ਜਲ ਪਤਾ ਨਹੀਂ ਕਿੱਥੇ ਕਿੱਥੇ ਜਾਂਦਾ ਹੋਊ ਇੱਥੋਂ ਦਾ ਇੱਥੋਂ ਦਾ ਲੈ ਕੇ ਹਨਾ।
ਦੇਖੋ ਜੀ, ਇਹਦੀ ਕੋਈ ਮੁਰੰਮਤ ਵੀ ਨਹੀਂ ਕੀਤੀ ਜਾ ਰਹੀ। ਇਹ ਤਾਂ ਸਰਕਾਰ ਉਡੀਕਦੀ ਹੈ ਵੀ ਢਹਿ ਜੇ ਫੇਰ ਆਪਾਂ ਬਣਾਵਾਂਗੇ, ਪਰ ਇਹਨੂੰ ਬਚਾਇਆ ਨਹੀਂ ਜਾ ਰਿਹਾ।
ਉਹ ਤਾਂ ਕੋਈ ਉਹ ਤਾਂ ਐਂ ਤਾਂ ਕਿਆ ਵਿਊ ਹੈ ਹਨਾ। ਬਾਈ ਜੀ ਇੱਥੋਂ ਖੜ ਕੇ ਦੇਖੋ ਇੱਕ ਸ਼ਾਟ ਹਨਾ, ਇੱਥੇ ਇੱਕ ਸ਼ਾਟ ਜੇ ਆਪਾਂ ਲੈ ਕੇ ਦੇਖੀਏ ਕਿਆ ਬਾਤ ਲੱਗਦੀ ਆ,
ਹੂੰ।
ਕਿਆ ਬਾਤ ਆ। ਉਹ ਉੱਥੇ ਜਦੋਂ ਉੱਥੇ ਬਹਿੰਦੇ ਨਾ ਐਂ ਲੱਗਦਾ ਇੱਧਰਲੀ ਸਾਈਡ ਦੀ ਜਾਂਦੇ ਆ। ਆ ਜਾਓ, ਕੁਛ ਤੁਹਾਨੂੰ ਐ ਜੇ ਨਹੀਂ ਲੱਗਿਆ ਕਿ ਸ਼ਾਂਤੀ ਜੀ ਮਿਲੀ ਨਹੀਂ ਗੀ ਮਨ ਦੇ ਵਿੱਚ?
ਜਿਵੇਂ ਆਪਾਂ ਹਿਮਾਚਲ ਦੀਆਂ ਪਹਾੜੀਆਂ 'ਚ।
ਹੂੰ ਕਾਫੀ ਦਿਨਾਂ ਦੇ ਤੁਸੀਂ ਮੈਨੂੰ ਕਹਿ ਰਹੇ ਸੀਗੇ ਵੀ ਯਾਰ ਵੀ ਅਮਰਤ ਹਿਮਾਚਲ ਨਹੀਂ ਚੱਲਣਾ ਹਨਾ ਜਾਂ ਹੁਸ਼ਿਆਰਪੁਰ, ਪਰ ਉੱਥੇ ਜਾਣਾ ਵੀ ਇੱਕ ਏਰੀਆ ਅਲੱਗ ਆ ਆਪਣੇ ਤੋਂ, ਭੂਗੋਲਿਕ ਸਥਿਤੀ ਆਪਾਂ ਨੂੰ ਨਹੀਂ ਪਤਾ ਹੁੰਦੀ, ਪਰ ਮਾਹੌਲ ਉਹੋ ਜਿਹਾ ਹੀ ਬਣ ਗਿਆ ਸਾਰਾ,
ਹੂੰ। ਹੂੰ। ਇਹ ਹਾਂ, ਉਹ ਮਿਲਦਾ ਜੁਲਦਾ ਹੋ ਗਿਆ।
ਜਮਾਂ ਉਹੋ ਜਿਹਾ ਮਾਹੌਲ ਹੀ ਬਣ ਗਿਆ ਤਕਰੀਬਨ, ਇਹੋ ਜਿਹਾ ਹੀ ਹੈ ਵੈਦ ਜੀ ਉੱਥੇ ਮਾਹੌਲ।
ਹੂੰ। ਹੂੰ।
ਪੱਥਰ ਹੈਗੇ ਉੱਥੇ ਵੀ ਤਾਂ ਹਨਾ, ਤੇ ਕੀ ਕੁਛ ਹੈਗੇ, ਬਸ ਕਿਤੇ ਨਾ ਕਿਤੇ ਉਹਦਾ ਨਜ਼ਾਰਾ ਲੈਤਾ ਜਾਂਦਾ ਹੈਗਾ।
ਹੋਰ। ਹੂੰ।
ਜ਼ਰੂਰੀ ਨਹੀਂ ਹੁੰਦਾ ਗਾ ਵੀ ਚਾਰ ਸੌ ਕਿਲੋਮੀਟਰ ਜਾਓ, ਪੰਜ ਸੌ ਕਿਲੋਮੀਟਰ ਜਾਓ ਤਾਂ ਹੀ ਤੁਹਾਨੂੰ ਉਹ ਕੁਛ ਮਿਲੂਗਾ ਜਿਹੜਾ ਤੁਸੀਂ ਲੈਣਾ ਹੈ।
ਹੂੰ ਕਈ ਵਾਰੀ ਉਦੋਂ ਵੀ ਵਧੀਆ ਵਿਊ ਨੇੜੇ ਮਿਲ ਜਾਂਦਾ।
ਕਈ ਵਾਰ ਉਦੋਂ ਵੀ ਵਿਊ ਨੇੜੇ ਮਿਲ ਜਾਂਦਾ ਗਾ। ਮੈਂ ਪਹਿਲਾਂ ਇੱਕ ਵਾਰੀ ਮੈਂ ਬੇਲੇ ਦੀ ਨਹਿਰ 'ਤੇ ਵੀ ਕਈ ਸਾਲ ਪਹਿਲਾਂ ਗਿਆ ਸੀਗਾ, ਉੱਥੇ ਤੇ ਵੀ ਇਹੋ ਜਿਹਾ ਵਿਊ ਹੁੰਦਾ ਕਿ ਮਿੱਟੀ ਤਾਂ ਸੇਮ ਹੀ ਆ ਨਾ,
ਹੂੰ ਸੇਮ ਮਿੱਟੀ ਤਾਂ ਮਿੱਟੀ ਹੀ ਆ।
ਮਿੱਟੀ ਤਾਂ ਮਿੱਟੀ ਆ। ਤੇ
ਆ ਟਟੀਰੀਆਂ ਫਿਰਦੀਆਂ ਵਿੱਚ, ਬਗਲੇ ਭਰਤ ਭਗਤ ਫਿਰਦੇ ਆ,
ਕਈ ਵਾਰ ਤਾਂ ਬਗਲੇ ਭਗਤ, ਕਈ ਵਾਰ ਕੇਕੜੇ ਵੀ ਆ ਜਾਂਦੇ ਹੈਗੇ।
ਕੇਕੜੇ ਵੀ ਹੁੰਦੇ ਆ ਕਈ ਵਾਰ।
ਹੂੰ ਇਸ ਤਰ੍ਹਾਂ ਮਤਲਬ ਕਿ ਕਿਆ ਬਾਤ ਆ ਹਨਾ, ਕੁਦਰਤ ਦੇ ਬਹੁਤ ਨੇੜੇ ਜਿਹੇ ਨਹੀਂ ਲੱਗਦੇ ਵੀ ਆਪਾਂ ਕੁਦਰਤ ਦੇ ਬਹੁਤ ਨੇੜੇ ਹੋ ਕੇ ਜਾ ਰਹੇ ਹੈਗੇ।
ਜਮਾ ਜਮਾ।
ਉਹ ਆਪਣਾ ਪੁਲ ਰਹਿ ਗਿਆ।
ਹੂੰ
ਵੈਰੀ ਫੋਟੋ ਖਿੱਚਣੀ ਸੀ ਨਾ ਆਪਾਂ,
ਹੂੰ ਚੱਲ ਕੋਈ ਨੀ, ਆ ਜਾ ਹੁਣ ਤਾਂ।
ਕਿਆ ਬਾਤ ਆ, ਗੱਲ ਬਣ ਗਈ ਹਨਾ। ਤੇ ਲਓ ਬਾਈ ਜੀ, ਇੱਥੇ ਦਾ ਫੋਟੋ ਖਿੱਚ ਹੀ ਲੈਂਦੇ ਆਪਾਂ ਫਿਰ। ਚੰਗਾ ਵੀ ਦੋਸਤੋ, ਆਪਣਾ ਬਲੌਗ ਆਪਾਂ ਖਤਮ ਕਰਦੇ ਆਂਗੇ। ਕਿੱਦਾਂ ਲੱਗਿਆ ਇਹ ਵੀਡੀਓ ਤੁਹਾਨੂੰ ਜ਼ਰੂਰ ਉਹ ਕਰਿਓ। ਇੱਥੋਂ ਦੇਖੋ ਕਿੰਨਾ ਖਤਰਾ ਹੈਗਾ ਆ, ਮੇਰੇ ਪੈਰ ਇਸ ਤਰ੍ਹਾਂ ਐਵੇਂ ਤਿਲਕ ਗਿਆ, ਉਹ ਪਾਣੀ 'ਚ ਜਾਊਂਗਾ, ਥੋੜ੍ਹਾ ਬਚਾ ਕੇ ਮੈਨੂੰ ਲੰਘਣਾ ਪਊਗਾ ਧਿਆਨ ਨਾਲ। ਤੇ ਬੈਰ ਜੀ ਨੂੰ ਵੀ, ਵੱਡੀ ਉਮਰ ਦੇ ਨੇ ਬੈਰ ਜੀ, ਤੇ ਥੋੜ੍ਹੀਆਂ ਜਿਵੇਂ ਮੱਝਾਂ ਦੀਆਂ ਪੈੜਾਂ ਪਈਆਂ। ਇੱਥੇ ਤਾਂ ਆ ਕੇ ਸੈੱਟ ਆ, ਦੇਖੋ ਪਹਾੜ ਵਗੈਰਾ ਹਨ। ਤੇ ਇੱਥੇ ਬੈਠ ਕੇ ਹੁਣ ਕਰਾਂਗੇ ਅਸੀਂ ਫੋਟੋਆਂ ਵਗੈਰਾ, ਥੋੜ੍ਹਾ ਜਿਹਾ ਉੱਥੋਂ ਦਾ ਰੁੱਖ ਕਰਾਂਗੇ, ਤੁਹਾਨੂੰ ਕੁਛ ਅੱਗੇ ਦਿਖਾਵਾਂਗੇ ਹਨਾ। ਪੱਥਰ ਤੋਂ ਬਹੁਤ ਬਚਾਉਣਾ ਹੁੰਦਾ ਆਪਦੇ ਆਪ ਨੂੰ, ਕਈ ਵਾਰ ਪੱਥਰ 'ਤੇ ਸੱਟ ਲੱਗ ਜਾਂਦੀ ਹੈ ਬਹੁਤ, ਇਸ ਰੁੱਤੇ ਔਖਾ ਕਰਦੀ ਆ, ਸਿਆਲ ਦੀਆਂ ਰੁੱਤਾਂ ਨੇ। ਤੇ ਸਾਡਾ ਬੰਬੂ ਕਾਟ ਵੀ ਉਹ ਉੱਥੇ ਖੜਾ। ਤੇ ਬਾਕੀ ਬਾਈ ਜੀ ਉਹ ਦੇਖੋ ਕੀ ਪਿਆ ਗਾ, ਕਿਸ਼ਤੀ ਦੇਖੋ, ਦੇਖ ਗਈ ਤੁਹਾਨੂੰ? ਮਾੜਾ ਜ਼ੂਮ ਕਰੀਏ, ਦੇਖਿਓ। ਹੋ ਸਕਦਾ ਆਪਾਂ, ਕੀ ਲੱਗਦਾ ਤੁਹਾਨੂੰ ਉਹ ਮੂਰਤੀ ਜੀ ਲੱਗਦੀ ਆ ਨਾ ਉੱਧਰ
ਮੂਰਤੀ ਆ ਕਿਸ਼ਤੀ ਚਕੌਲੀ ਜੀ ਚ।
ਕੌਲੀ ਜੀ ਚ, ਉੱਧਰਲੇ ਪਾਸੇ ਦੇਖਦੇ ਆ, ਮੈਨੂੰ ਲੱਗਦਾ ਸਾਈਂ ਬਾਬੇ ਦੀ ਟਾਈਪ ਦੀ ਬਣਾਈ ਵੀ ਆ ਹਨਾ। ਆਜੋ ਦੇਖ ਲੈਂਦੇ ਆਗੇ। ਇਹ ਗਿੱਲਾ ਨਾ ਬਾਈ ਜੀ, ਉੱਧਰ ਦੀ ਜਾ ਕੇ ਪਤਾ ਲੱਗੂਗਾ। ਕਾਈ ਜੰਮੀ ਪਈ ਆ, ਹਰੇਵਾਈ ਜੰਮੀ ਪਈ ਆ, ਤੇ ਸਭ ਕੁਝ ਕਰਕੇ ਯਾਰ ਕੁੱਲ ਮਿਲਾ ਕੇ ਜੇ ਸ਼ਾਂਤੀ ਲੈਣੀ ਆ ਤਾਂ ਇਹੋ ਜਿਹੀ ਜਗ੍ਹਾ 'ਚ ਕਿਆ ਬਾਤਾਂ ਹਨਾ। ਤੇ ਬਸ ਲੰਬਾ ਟਾਈਮ ਆਪਾਂ ਚਾਹੇ ਲੈ ਗਏ ਹਨਾ। ਆਹ ਥੋੜ੍ਹੀ ਬਰੇਤੀ ਹੈਗੀ ਹਨਾ, ਕਾਫੀ ਕੁਛ ਜਿਹੜਾ ਕੁਛ ਮੈਂ ਲਾਗੇ ਛਾਗਿਓ ਮਿਲਦਾ ਗਾ ਮੈਨੂੰ ਮੇਰੇ ਏਰੀਏ ਦਾ, ਮੈਂ ਤੁਹਾਨੂੰ ਦਿਖਾਉਂਦਾ ਰਹਿੰਦਾ ਗਾ। ਅੱਜ ਇਹ ਵੀ ਦਿਖਾਇਆ। ਇੱਕ ਖਾਸ ਚੀਜ਼ ਆ, ਆਹ ਜਿਹੜੀ ਲਾਲ ਜਿਹੀ ਚੀਜ਼ ਆ, ਇਹ ਦਿਖਾਉਣੀ ਆ ਵੀ ਇਹ ਚੀਜ਼ ਕੀ ਆ, ਮੈਨੂੰ ਇਹਦੇ ਬਾਰੇ ਪ੍ਰੋਪਰ ਨਹੀਂ ਪਤਾ। ਜਿਵੇਂ ਆਹ ਕਾਈ ਜੀ ਆ ਲਾਲ ਜਿਹੇ ਕਲਰ ਦੀ, ਸ਼ਾਇਦ ਕੁਛ ਹੋਰ ਡੋਲਿਆ ਹੋਇਆ ਇਹਦੇ ਉੱਤੇ ਲੋਕਾਂ ਦਾ, ਆਰਟੀਫਿਸ਼ੀਅਲ ਵੀ ਬਹੁਤ ਕੁਛ ਆ ਹਨਾ। ਜਿਵੇਂ ਇਹ ਆ, ਉਹ ਉੱਧਰ ਉਹ ਪਈ ਆ, ਉਹ ਕਿਸ ਚੀਜ਼ ਦੀ ਮਤਲਬ ਕਿ ਉਹ ਮੂਰਤੀ ਜੀ।
ਪਰ ਉਹ ਚੀਜ਼ਾਂ ਕੁਦਰਤੀ ਨਹੀਂ ਹੈ, ਆਹ ਚੀਜ਼ਾਂ ਕੁਦਰਤੀ ਆ ਜੋ ਆਪ ਕੁਦਰਤ ਨੇ ਕੀਤੀਆਂ ਹਨਾ। ਹਾਂ ਠੀਕ ਹੈ, ਉਹੀ ਮੂਰਤੀ ਹੈ, ਸਹੀ ਹੈ। ਆ ਹੀ ਗਏ ਆਪਾਂ ਨੇੜੇ। ਬੰਦਾ ਐ ਸੀਗਾ ਵੀ ਇਹ 'ਚ ਕੁਛ ਛਿੱਟਿਆ ਵਾ ਹੋਊ ਗੰਦਗੀ ਹੈ ਨਾ। ਚਲੋ ਜੋ ਵੀ ਹੈਗਾ, ਬਟ ਫੇਰ ਵੀ ਹੈ ਯਾਰ ਬਹੁਤ ਵਧੀਆ ਗਾ, ਮੈਨੂੰ ਵਧੀਆ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਬਲੌਗ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਾਂ ਫੋਟੋਆਂ ਫੋਟੋਆਂ ਤੁਹਾਨੂੰ ਪਾਵਾਂਗੇ। ਉਹ ਤੇ ਖਾਲੀ ਹੀ ਪਈ ਆ ਨਹਿਰ। ਤੇ ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਸਦਾ ਨਾ ਬਹਿਣਾ ਰਲ ਕੇ। ਤੇ ਜੋ ਪਾਣੀ ਅੱਜ ਪੱਤਣੋਂ ਲੰਘ ਗਏ, ਜੋ ਪਾਣੀ ਅੱਜ ਪੱਤਣੋਂ ਲੰਘ ਗਏ, ਉਹਨੇ ਫੇਰ ਨਹੀਂ ਆਉਣਾ ਭਲਕੇ।
ਭਲਕੇ।
ਅੰਮ੍ਰਿਤਾ ਪ੍ਰੀਤਮ ਜੀ ਦੀਆਂ ਮੈਨੂੰ ਲਾਈਨਾਂ ਯਾਦ ਆ ਗਈਆਂ। ਤੇ ਕਿਆ ਬਾਤ ਆ, ਕਿੰਨਾ ਸਟੀਕ ਢੁਕਦੀਆਂ ਹੈਗੀਆਂ।
ਹੂੰ।
ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਸਦਾ ਨਾ ਬਹਿਣਾ ਰਲ ਕੇ, ਤੇ ਜੋ ਪਾਣੀ ਅੱਜ ਪੱਤਣੋਂ ਲੰਘ ਕੇ ਫੇਰ ਨਹੀਂ ਆਉਣੇ ਭਲਕੇ। ਇਹ ਪੱਤਣਾ ਬਾਈ ਜੀ, ਤੇ ਪੱਤਣਾ ਜਦੋਂ ਪਾਣੀ ਲੰਘ ਕੇ ਤੇ ਫੇਰ ਨਹੀਂ ਭਲਕੇ ਆਉਂਦੇ। ਮੇਰੀਆਂ ਵੀ ਬਹੁਤ ਸਾਰੀਆਂ ਯਾਦਾਂ ਇਹਦੇ ਨਾਲ ਜੁੜੀਆਂ ਨੇ। ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਨਹਿਰੀ ਵਲੌਗ ਇਹ, ਤੇ ਜਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।